ਹੁਣ ਮੈਨੂੰ ਕੋਈ ਆਵਾਜ਼ ਮਾਰਦਾ, ਮੈਂ ਡੱਡੂ ਵਾਂਗੂ ਉੱਠਦਾ ਹੀ, ਮਿੰਟੋ ਮਿੰਟ ਭੱਜ ਕੇ ਕੰਮ ਕਰੀਦੇ ਆ।
ਬਿਮਾਰੀ ਦਾ ਇਲਾਜ ਕਰਦੇ ਆ ਅਸੀਂ, ਦਰਦ ਦਾ ਇਲਾਜ ਨਹੀਂ ਕਰਦੇ।
ਵੀ ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਕਰਕੇ ਵਿਖਾਓ। ਇਹ ਪਹਿਲਾਂ ਮੁੜਦੀਆਂ ਨਹੀਂ ਸੀ?
ਨਹੀਂ ਬੇਟਾ, ਪਹਿਲਾਂ ਬਹੁਤ ਪ੍ਰੋਬਲਮ ਆਉਂਦੀ ਸੀ। ਜੋ ਸਵੇਰ ਉੱਠਣਾ ਤਾਂ ਇਹ ਸੁੱਜੀਆਂ ਹੁੰਦੀਆਂ ਸੀ ਜੋੜਾਂ ਨੂੰ, ਬਹੁਤ ਜੋੜਾਂ ਦੇ ਵਿੱਚ ਦਰਦ ਹੁੰਦਾ ਸੀ।
ਉਹਦੇ ਨਾਲ ਮੈਨੂੰ ਬਹੁਤ ਰਿਲੀਫ ਮਹਿਸੂਸ ਹੋ ਰਿਹਾ।
ਫਰਕ ਹੈ। ਹਾਂ, ਹੁਣ ਘੋੜੇ ਵਾਂਗੂ ਉੱਠੀਦਾ, ਘੋੜੇ ਵਾਂਗੂ। ਡਾਕਟਰ ਕਹਿੰਦੇ ਵਜਨ ਘਟਾਓ, ਹੁਣ ਕੋਈ ਲੋੜ ਨਹੀਂ।
ਯੂਰਿਕ ਐਸਿਡ ਹੁੰਦਾ ਕਿਉਂ ਹੈ? ਬੇਸਿਕਲੀ ਕੀ ਹੈਗਾ ਵੀ ਤੁਹਾਡੀ ਇਨਡਾਈਜੈਸ਼ਨ ਹੈ। ਇਨਡਾਈਜੈਸ਼ਨ ਦੇ ਨਾਲ ਮੈਟਾਬੋਲਿਜ਼ਮ ਸਲੋ ਹੋ ਜਾਂਦਾ, ਉਹਦੇ ਨਾਲ ਤੁਹਾਡੇ ਬਲੱਡ 'ਚ ਟੌਕਸਿਨਸ ਆਣੇ ਸ਼ੁਰੂ ਹੋ ਜਾਂਦੇ ਆ। ਇਹ ਜਿਹੜਾ ਸਾਡਾ ਫਾਰਮੂਲਾ ਡਿਜ਼ਾਈਨ ਕੀਤਾ ਹੈ ਅਸੀਂ, ਇਹ ਤਿੰਨਾਂ ਚੀਜ਼ਾਂ ਤੇ ਕੰਮ ਕਰੇਗਾ। ਡਾਈਜੈਸ਼ਨ ਨੂੰ ਠੀਕ ਕਰੇਗਾ, ਮੈਟਾਬੋਲਿਜ਼ਮ ਨੂੰ ਸਪੀਡ ਅਪ ਕਰੇਗਾ ਤੇ ਜਿਹੜੇ ਤੁਹਾਡੇ ਟੌਕਸਿਨਸ ਆ ਉਹਨੂੰ ਬਾਡੀ ਨੂੰ ਰਿਮੂਵ ਕਰੇਗਾ ਉਹ।
ਅਸੀਂ ਬੇਟਾ ਜਦ ਗੁਰੂ ਘਰ ਜਾਂਦੇ ਸੀ, ਸਾਤੋਂ ਚੌਂਕੜੀ ਮਾਰ ਕੇ ਨਹੀਂ ਸੀ ਬੈਠਾ ਜਾਂਦਾ ਵੀ ਅਸੀਂ ਘੰਟਾ 2 ਘੰਟੇ ਬਹਿ ਜਾਈਏ। ਅਸੀਂ ਜੇ ਮੁੜ ਕੇ ਆਉਣਾ ਵਾਪਸ, ਸਾਡੇ ਮਨ 'ਚ ਰਹਿਣਾ ਵੀ ਸਾਡੀ ਹਾਜ਼ਰੀ ਨਹੀਂ ਲੱਗੀ, ਸਟੂਲ ਦੇ ਦੇਣਾ ਜਾਂ ਬੈਂਚ ਜਾਂ ਕੁਰਸੀ, ਉਹਦੇ ਨਾਲ ਅਸੀਂ ਕਹਿਣਾ ਵੀ ਗੁਰੂ ਸਾਹਿਬ ਤੋਂ ਉੱਚੇ ਹੋ ਕੇ ਬੈਠੇ ਆ ਵੀ ਸਾਡੀ ਹਾਜ਼ਰੀ ਨਹੀਂ ਲੱਗੀ, ਸਾਨੂੰ ਚਾਹੀਦਾ ਨਹੀਂ।
ਤੁਸੀਂ ਖਾਓ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਲੋਕੀ ਇਹੀ ਚਾਹੁੰਦੇ ਵੀ ਸਾਨੂੰ ਅਸੀਂ ਗੋਲੀ ਖਾਈਏ, ਸਾਨੂੰ ਸਾਈਡ ਇਫੈਕਟ ਨਾ ਹੋਵੇ। ਡਰਦੇ ਆ ਲੋਕੀ ਗੋਲੀਆਂ ਖਾਣ ਤੋਂ।
ਤਾਂ ਮੈਮ, ਮੈਂ ਮੈਡੀਸਨ ਲਿੱਤੀ, ਮੈਂ 15 ਤੋਂ 20 ਦਿਨ ਖਾਈ ਹੈ, ਹੁਣ ਮੈਨੂੰ ਰਿਲੀਫ ਹੈ।
ਨਾਨ ਵੈਜ ਜ਼ਿਆਦਾ ਖਾਂਦੇ ਸੀਗੇ, ਡਰਿੰਕ ਦੇ ਨਾਲ ਨਾਨ ਵੈਜ ਵੈਸੇ ਜ਼ਿਆਦਾ ਲਿੱਤਾ ਜਾਂਦਾ। ਫਿਰ ਚੈੱਕ ਕਰਾਇਆ ਤਾਂ ਯੂਰਿਕ ਐਸਿਡ ਲੈਵਲ ਜ਼ਿਆਦਾ ਆਇਆ। ਮੇਰੀ ਪ੍ਰੋਬਲਮ ਹੁਣ 10% ਦੀ ਰਹਿ ਗਈ, 90% ਸੌਰਟ ਆਊਟ ਹੋ ਚੁੱਕੀ।
ਜਿਹੜੀਆਂ ਦੂਜੀਆਂ ਮੈਡੀਸਿਨਸ ਹੈਗੀਆਂ, ਐਲੋਪੈਥਿਕ ਮੈਡੀਸਿਨਸ ਆ, ਉਹਦਾ ਮੈਕੈਨਿਜ਼ਮ ਇਹ ਹੈ ਕਿ ਉਹ ਬਾਡੀ 'ਚ ਤੁਹਾਡੇ ਯੂਰਿਕ ਐਸਿਡ ਬਣਾਉਣਾ ਹੀ ਬੰਦ ਕਰ ਦਿੰਦੀ ਹੈ। ਇਹਨੇ ਤੁਹਾਡਾ ਯੂਰਿਕ ਐਸਿਡ ਜਿਹੜਾ ਨੈਚੁਰਲ ਤਰੀਕੇ ਨਾਲ ਮੇਨਟੇਨ ਕਰਨਾ ਹੈ ਇਹਨੂੰ।
ਉਹ ਕਹਿੰਦਾ ਯਾਰ ਮੈਂ ਤਾਂ ਆਹ ਚੀਜ਼ ਖਾਣੀ ਹੈ, ਠੀਕ ਆ। ਅਸੀਂ ਉਹਨੂੰ ਸਮਝਾਉਂਦੇ ਆ ਵੀ ਚੱਲ ਤੂੰ ਘੱਟ ਖਾ ਲੈ ਜਾਂ ਉਹਦਾ ਅਲਟਰਨੇਟ ਦੇ ਦਿੰਦੇ ਆ ਵੀ ਆਹ ਚੀਜ਼ਾਂ ਖਾ ਲੈ। ਜਦੋਂ ਫਰਕ ਪੈਣ ਲੱਗ ਜਾਂਦਾ, ਲੋਕੀ ਮੰਨਦੇ ਵੀ ਆ ਸਾਡੀ ਗੱਲ।
ਅੱਜ ਹਰ ਘਰ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਨੇ, ਪਰ ਲੋਕ ਜਿਹੜੇ ਨੇ ਉਹ ਥਾਂ ਥਾਂ ਤੇ ਘੁੰਮਦੇ ਨੇ ਕਿ ਸਾਡਾ ਇਲਾਜ ਹੋ ਜਾਵੇ, ਪਰ ਬਹੁਤ ਵਾਰ ਉਹਨਾਂ ਨੂੰ ਇਲਾਜ ਜਿਹੜਾ ਹੈ ਉਹ ਨਹੀਂ ਮਿਲਦਾ। ਸੋ ਇੱਕ ਕੰਪਨੀ ਸਟ੍ਰੀਮਲਾਈਨ ਫਾਰਮਾ ਜਿਹੜੀ ਹੈ ਉਹ ਇਸ ਸਮੇਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ, ਖੂਬ ਨਾਮ ਕਮਾ ਰਹੀ ਹੈ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਉਹਨਾਂ ਲੋਕਾਂ ਦਾ ਵੀ ਇਲਾਜ ਕਰ ਦਿੰਦੇ ਨੇ ਜਿਹੜੇ ਲੋਕ ਬਹੁਤ ਥਾਵਾਂ ਤੋਂ ਧੱਕੇ ਖਾ ਚੁੱਕੇ ਨੇ। ਸੋ ਯੂਰਿਕ ਐਸਿਡ ਇੱਕ ਅਜਿਹੀ ਬਿਮਾਰੀ ਜੋ ਬਹੁਤ ਸਾਰੇ ਲੋਕ ਇਸ ਨੂੰ ਕੰਟਰੋਲ ਕਰਨਾ ਚਾਹੁੰਦੇ ਨੇ ਪਰ ਕਰ ਨਹੀਂ ਪਾਉਂਦੇ। ਸੋ ਸਾਡੇ ਨਾਲ ਕੁਝ ਮਰੀਜ਼ ਬੈਠੇ ਨੇ ਜੋ ਇਹਨਾਂ ਦੀ ਦਵਾਈ ਦੇ ਨਾਲ ਫਾਇਦਾ ਲੈ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਕੰਪਨੀ ਦੇ ਓਨਰ ਦੇ ਨਾਲ ਗੱਲ ਕਰਾਵਾਂਗੇ, ਕਿਉਂਕਿ ਇਹਨਾਂ ਦੇ ਮੂੰਹੋਂ ਨਿਕਲੀ ਗੱਲ ਸੱਚੀ ਹੋ ਸਕਦੀ ਹੈ, ਕਿਉਂਕਿ ਬਹੁਤ ਵਾਰ ਅਸੀਂ ਹਮੇਸ਼ਾ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਨ੍ਹਾਂ ਨੇ ਫਾਇਦਾ ਲਿਆ ਹੈ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਵਾਈਏ, ਜਿਨ੍ਹਾਂ ਨੇ ਫਾਇਦਾ ਲਿਆ ਹੈ ਉਹਨਾਂ ਦੇ ਮੂੰਹੋਂ ਸੱਚ ਉਗਲਵਾਈਏ। ਸੋ ਸਰ, ਮੈਂ ਦੇਖਿਆ ਕਿ ਤੁਸੀਂ ਵੀ ਹਨਾ ਅੰਦਰ ਗਏ ਸੀ, ਦਵਾਈ ਲੈ ਰਹੇ ਸੀ। ਆਖਿਰਕਾਰ ਕੀ ਪ੍ਰੋਬਲਮ ਹੈ ਤੁਹਾਨੂੰ ਜਾਂ ਆਯੁਰਵੈਦਿਕ ਤੇ ਤੁਸੀਂ ਕਿਵੇਂ ਵਿਸ਼ਵਾਸ ਕਰ ਰਹੇ ਹੋ?
ਮੈਡਮ, ਮੇਰੇ ਨਾ ਅੱਡੀਆਂ ਦੇ, ਪੈਰਾਂ ਦੇ, ਉਂਗਲਾਂ ਦੇ, ਹੱਥਾਂ ਦੇ ਜਿਹੜੇ ਜੋੜ ਹੈ, ਜੁਆਇੰਟ, ਇਹ ਕੰਮ ਨਹੀਂ ਸੀ ਕਰਦੇ। ਤੇ ਕੁਛ ਮੇਰੀ ਸਾਧਨਾ ਇਹੋ ਜਿਹੀ ਹੈ ਵੀ ਮੈਨੂੰ ਬੈਠਣਾ ਪੈਂਦਾ 2.5-3 ਘੰਟੇ, ਤੇ ਉਹਦੇ ਨਾਲ ਮੇਰੇ ਪੈਰ ਸੁੰਨ ਹੋ ਜਾਂਦੇ ਸੀ, ਉਂਗਲੀਆਂ ਮੇਰੀਆਂ ਸਟਕ ਹੋ ਜਾਂਦੀਆਂ ਸੀਗੀਆਂ। ਤੇ ਮੈਂ ਡਾਕਟਰ ਸਾਹਿਬ ਨੂੰ ਦਿਖਾਇਆ, ਮੈਂ ਡਾਕਟਰ ਸਾਹਿਬ ਇਸ ਤਰ੍ਹਾਂ ਕਰਕੇ ਐਂ ਹੋ ਰਿਹਾ, ਤੇ ਉਹਨਾਂ ਨੇ ਟੈਸਟ ਕੀਤਾ, ਕਹਿੰਦੇ ਯੂਰਿਕ ਐਸਿਡ ਵਧਿਆ ਹੋਇਆ ਤੁਹਾਡਾ।
ਤੇ ਮੈਂ ਕਿਹਾ ਜੀ ਇਹਦਾ ਇਲਾਜ, ਉਹਨਾਂ ਨੇ ਗੋਲੀ ਲਾਤੀ ਕੋਈ, ਉਹ ਗੋਲੀ ਮੈਂ ਲੈਣ ਲੱਗਿਆ, 15-20 ਦਿਨ ਲਿੱਤੀ, ਉਹਦੇ ਨਾਲ ਮੈਨੂੰ ਯੂਰਿਨ ਦੀ ਪ੍ਰੋਬਲਮ ਸ਼ੁਰੂ ਹੋ ਗਈ। ਯੂਰਿਨ ਦੀ ਪ੍ਰੋਬਲਮ ਸ਼ੁਰੂ ਹੋ ਗਈ ਤੇ ਮੈਂ ਘਬਰਾ ਗਿਆ, ਮੈਂ ਕਿਹਾ ਵੀ ਇਹਦਾ ਕਿਡਨੀ ਤੇ ਇਫੈਕਟ ਪਊ ਇਹਦਾ।
ਹਾਂ ਹਾਂ ਹਾਂ
ਮੇਰੇ ਫਿਰ ਇੱਕ ਮਿੱਤਰ ਨੇ ਡਾਕਟਰ ਸਾਹਿਬ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਆਹ ਕਰਕੇ ਐਂ ਹੋ ਗਿਆ ਵੀ ਉਹਨਾਂ ਨੇ ਆ ਗੋਲੀ ਲਾਈ ਆ, ਉਹਦੇ ਨਾਲ ਯੂਰਿਨ ਦੀ ਪ੍ਰੋਬਲਮ ਸ਼ੁਰੂ ਹੋ ਗਈ। ਤੇ ਉਹਨਾਂ ਨੇ ਫਿਰ ਮੈਨੂੰ ਦੱਸਿਆ, ਕਹਿੰਦੇ ਵੀ ਤੁਸੀਂ ਨਾ ਡਾਕਟਰ ਯੂਰੀ ਹੈ, ਇਹ ਮੰਗਵਾਓ। ਉਹ ਫਿਰ ਮੈਂ ਆਨਲਾਈਨ ਸਰਚ ਕੀਤਾ ਤੇ ਮਿਲ ਗਿਆ, ਮੈਂ ਉਹ ਮੰਗਵਾ ਲਿਆ। ਉਹ ਮੰਗਵਾ ਕੇ ਤੇ ਮੈਂ 28-30 ਦਿਨ ਹੋਏ ਹੈ, ਉਹਦੇ ਨਾਲ ਮੈਨੂੰ ਬਹੁਤ ਰਿਲੀਫ ਮਹਿਸੂਸ ਹੋ ਰਿਹਾ।
ਤੁਹਾਨੂੰ ਉਹਦੇ ਨਾਲ ਫਾਇਦਾ ਹੋ ਰਿਹਾ ਹੈ?
ਉਹਦੇ ਨਾਲ ਮੈਨੂੰ ਯਾਨੀ 70-80% ਮੈਨੂੰ ਰਿਲੀਫ ਹੋ ਰਿਹਾ। ਜਿੱਥੇ ਮੈਂ 2 ਘੰਟੇ ਬਹਿੰਦਾ ਸੀ, ਉੱਥੇ ਮੈਂ 3 ਘੰਟੇ ਵੀ ਬੈਠਣ ਲੱਗ ਗਿਆ। ਯਾਨੀ ਜਿਹੜੀ ਪਹਿਲਾਂ ਪੇਨ ਹੁੰਦੀ ਸੀ, ਉਹ ਨਹੀਂ ਹੁੰਦੀ। ਤੇ ਇਸ ਕਰਕੇ ਮੈਂ ਤਾਂ ਇਹੀ ਸਭ ਨੂੰ ਕਹਿ ਰਿਹਾ ਵੀ ਭਾਈ ਜਿਹੜੇ ਯੂਰਿਕ ਐਸਿਡ ਤੁਹਾਡਾ ਵੱਧਦਾ, ਐਲੋਪੈਥਿਕ ਦਵਾਈਆਂ ਲੈਣ ਨਾਲੋਂ ਆਯੁਰਵੈਦਿਕ ਦੇ ਡਾਕਟਰ ਉਰੀ ਯੂਜ਼ ਕਰੋ।
ਤੁਸੀਂ ਕਿਹਾ ਕਿ ਮੈਂ ਬੈਠ ਨਹੀਂ ਪਾਉਂਦਾ ਸੀ, ਹਨਾ? ਹੁਣ ਵੀ ਮੈਂ ਤੁਹਾਨੂੰ ਦੇਖ ਰਹੀ, ਤੁਸੀਂ ਕਾਫੀ ਦੇਰ ਤੋਂ ਬੈਠੇ ਸੀ। ਮੈਂ ਚਾਹੂੰਗੀ ਇੱਕ ਵਾਰ ਖੜੇ ਹੋ ਕੇ ਤੁਸੀਂ ਪੈਰ ਮਾਰ ਕੇ ਜ਼ਰੂਰ ਦਿਖਾਓ ਵੀ ਤੁਹਾਨੂੰ ਹੁਣ ਫਾਇਦਾ ਹੈਗਾ ਕਿ ਜਾਂ ਨਹੀਂ।
ਹਾਂਜੀ, ਪੈਰ।
ਤੁਹਾਨੂੰ ਕੀ ਪ੍ਰੋਬਲਮ ਸੀ?
ਸਾਨੂੰ ਸੀ ਜੀ ਗੋਡਿਆਂ ਦੀ ਪ੍ਰੋਬਲਮ, ਬਹੁਤ ਦਵਾਈਆਂ ਲਈਆਂ, ਕਿਤੇ ਨਹੀਂ ਫਰਕ ਪਿਆ। ਕਿਸੇ ਨੇ ਇੱਧਰ ਸਲਾਹ ਦਿੱਤੀ, ਇੱਥੇ ਆ ਕੇ ਦਵਾਈ ਲਈ, ਹੁਣ ਬਹੁਤ ਫਰਕ ਹੈ। ਹਾਂ, ਹੁਣ ਘੋੜੇ ਵਾਂਗੂ ਉੱਠੀ ਦਾ, ਘੋੜੇ ਵਾਂਗੂ। ਡਾਕਟਰ ਕਹਿੰਦੇ ਵਜਨ ਘਟਾਓ, ਹੁਣ ਕੋਈ ਲੋੜ ਨਹੀਂ ਪਈ।
ਜਦੋਂ ਤੁਸੀਂ ਇਹਨਾਂ ਦੇ ਕੋਲ ਜੁੜੇ, ਤੁਸੀਂ ਉਸ ਤੋਂ ਪਹਿਲਾਂ ਤੁਹਾਨੂੰ, ਜਦੋਂ ਤੁਸੀਂ ਇਹਨਾਂ ਤੋਂ ਪਹਿਲੀ ਵਾਰ ਦਵਾਈ ਮੰਗਾਈ, ਤੁਹਾਨੂੰ ਵਿਸ਼ਵਾਸ ਹੋਇਆ? ਤੁਹਾਨੂੰ ਇੰਜ ਲੱਗਾ ਕਿ ਨਹੀਂ, ਐਵੇਂ ਤਾਂ ਬਹੁਤ ਆਨਲਾਈਨ ਦਵਾਈਆਂ ਹੈਗੀਆਂ ਨੇ? ਉਦੋਂ ਵਿਸ਼ਵਾਸ ਸੀਗਾ ਕਿ ਖਾਣ ਤੋਂ ਬਾਅਦ ਵਿਸ਼ਵਾਸ ਹੋਇਆ?
ਖਾਣ ਤੋਂ ਬਾਅਦ 'ਚ ਵਿਸ਼ਵਾਸ ਹੋਇਆ ਜੀ ਪੂਰਾ, ਉਹਨੂੰ ਪਤਾ ਲੱਗਣ ਲੱਗ ਗਿਆ। ਹੁਣ ਘੋੜੇ ਵਾਂਗੂ ਉੱਠੀ ਦਾ, ਘੋੜੇ ਵਾਂਗੂ ਭੱਜੀ ਦਾ।
ਖੜੇ ਹੋ ਕੇ ਦਿਖਾਓ ਤਾਂ, ਮੈਂ ਸਰੀਰ ਭਾਰਾ ਹੈ ਫਿਰ ਵੀ ਕਹੂੰਗੀ ਕਿ ਦਿਖਾਓ ਬਿਲਕੁਲ। ਸੋ ਵੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਫਿੱਟ ਹੁੰਦੇ ਨਜ਼ਰ ਆ ਰਹੇ ਨੇ। ਤੁਹਾਨੂੰ ਕੀ ਪ੍ਰੋਬਲਮ ਸੀ?
ਮੈਂ ਜਿਵੇਂ ਸਾਰੀ ਦਿਹਾੜੀ ਆਫਿਸ 'ਚ ਬੈਠਾ ਰਹਿੰਦਾ ਸੀਗਾ ਜੀ, ਤਾਂ ਜ਼ਿਆਦਾ ਟਾਈਮ ਮੇਰੀ ਸਿਟਿੰਗ ਹੋਣ ਦੇ ਕਰਕੇ ਚਲੋ weight ਤਾਂ ਮੇਰਾ ਜ਼ਿਆਦਾ ਸੀ। ਮੇਰੇ ਜਿਹੜੇ ਜੋੜ ਸੀਗੇ ਉਹ ਜਕੜਨ ਲੱਗ ਗਏ ਸੀਗੇ। ਮਤਲਬ ਮੈਂ ਜਿਵੇਂ ਕੰਮ ਕਰਕੇ ਕੁਛ ਉੱਠਣਾ ਜਾਂ ਪਾਣੀ ਪੀਣ ਜਾਣਾ, ਮੈਂ ਸੋਚ ਸੋਚ ਕੇ ਉੱਠਦਾ ਸੀਗਾ ਵੀ ਮੈਨੂੰ ਦਰਦ ਨਾ ਹੋਵੇ। ਮੈਂ ਆਨਲਾਈਨ ਜਾਂ ਆਪਣੇ ਕਾਫੀ ਡਾਕਟਰਸ ਨੂੰ ਕੰਸਲਟ ਕੀਤਾ, ਪਰ ਮੈਨੂੰ ਉਹ ਰਿਜ਼ਲਟ ਨਹੀਂ ਮਿਲ ਪਾਇਆ ਜਿਹੜਾ ਮੈਨੂੰ ਚਾਹੀਦਾ ਸੀ। ਪਰ ਜਦ ਦਾ ਮੈਨੂੰ ਕਿਸੇ ਨੇ ਦੱਸਿਆ ਕਿ ਡਾਕਟਰ ਯੂਰੀ ਇੱਕ ਮੈਡੀਸਨ ਹੈ, ਉਹਨਾਂ ਨੇ ਮੈਨੂੰ ਵੈਬਸਾਈਟ ਦੇ ਕਿਸੇ ਨੇ ਰੈਫਰੈਂਸ ਦਿੱਤਾ, ਮੈਨੂੰ ਹੁਣ 30 ਤੋਂ 45 ਦਿਨ ਹੋ ਗਏ ਨੇ ਜੀ। ਮੈਂ ਹੁਣ ਉੱਠਦਾ ਵਾਂ, ਮੈਨੂੰ ਕੋਈ ਆਫਿਸ 'ਚ ਆਵਾਜ਼ ਮਾਰਦਾ, ਡੱਡੂ ਵਾਂਗੂ ਉੱਠੀਦਾ ਜੀ। Weight ਜ਼ਿਆਦਾ, ਪਰ ਤਾਂ ਵੀ ਮੇਰਾ ਹੁਣ ਮੈਨੂੰ ਜਿਹੜੇ ਜੋੜਾਂ ਦੀ ਪ੍ਰੋਬਲਮ ਸੀ ਕਿ ਜ਼ਿਆਦਾਤਰ ਬੈਠੇ ਕਰਕੇ ਫਰੋਜ਼ ਹੋ ਜਾਂਦੇ ਸੀ, ਹੁਣ ਠੀਕ ਨੇ।
ਬਹੁਤ ਵਾਰ ਜਿੱਦਾਂ ਜਿਵੇਂ ਤੁਹਾਡੇ ਜੋੜਾਂ ਕੰਮ ਨਹੀਂ ਕਰਦੀਆਂ ਸੀ, ਹਨਾ, ਤੁਹਾਨੂੰ ਕੋਈ ਆਫਿਸ 'ਚ ਆਵਾਜ਼ ਮਾਰਦਾ, ਤੁਸੀਂ ਉੱਠ ਨਹੀਂ ਪਾਉਂਦੇ ਸੀ, ਫਿਰ ਤੁਹਾਡੇ weight ਨਾਲ ਉਹਨੂੰ ਜੋੜ ਕੇ ਵੀ ਵੇਖਿਆ ਜਾਂਦਾ ਹੋਏਗਾ, ਮਜ਼ਾਕ ਉਡਾਇਆ ਜਾਂਦਾ ਹੋਏਗਾ ਕਿ ਖਰੇ weight ਜ਼ਿਆਦਾ ਇਸ ਕਰਕੇ ਨਹੀਂ ਉੱਠ ਪਾਉਂਦੇ।
ਹਾਂਜੀ, ਪਰ ਉਹ ਗੱਲ ਸੀਗੀ, ਮੈਨੂੰ ਪ੍ਰੋਬਲਮ ਸੀਗੀ, ਹੁਣ ਕੋਈ ਜਾਣਦਾ ਨਹੀਂ ਸੀ। ਹੁਣ ਮੈਨੂੰ ਜਿਵੇਂ ਕੋਈ ਵੀ ਆਵਾਜ਼ ਮਾਰਦਾ, ਅੱਗੇ ਤਾਂ ਚਲੋ ਮਜ਼ਾਕ ਉਡਾਉਂਦੇ ਸੀਗੇ, ਹੁਣ ਮੈਨੂੰ ਸੀਗਾ ਵੀ ਦਰਦ ਮੈਨੂੰ ਹੋ ਰਿਹਾ, ਕਿਸੇ ਨੂੰ ਨਹੀਂ ਪਤਾ ਲੱਗਦਾ ਦਰਦ ਦਾ। ਹੁਣ ਮੈਨੂੰ ਕੋਈ ਆਵਾਜ਼ ਮਾਰਦਾ, ਮੈਂ ਡੱਡੂ ਵਾਂਗੂ ਉੱਠਦਾ ਹੀ, ਮਿੰਟੋ ਮਿੰਟ ਭੱਜ ਕੇ ਕੰਮ ਕਰੀਦੇ ਆ। ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਟ੍ਰੀਮਲਾਈਨ ਵਾਲਿਆਂ ਦਾ ਜਿਨ੍ਹਾਂ ਨੇ ਮੇਰਾ ਮਤਲਬ ਹੁਣ ਇੱਕ ਹਿਸਾਬ ਦੀ ਮੇਰੀ ਅੱਧੀ ਪ੍ਰੋਬਲਮ ਮੇਰੀ ਜਿਹੜੀ ਹੈ ਠੀਕ ਕਰਤੀ। ਦਵਾਈ ਏਡੀ ਵਧੀਆ ਮੈਨੂੰ ਉਹਨਾਂ ਨੇ ਰਿਕਮੈਂਡ ਕੀਤੀ। ਹੁਣ ਨਾਲ ਨਾਲ ਮੈਨੂੰ ਉਹ weight loss ਦੇ ਵੀ ਪ੍ਰੋਡਕਟ ਥੋੜੇ ਦੇ ਰਹੇ ਨੇ, ਉਹਦੇ ਨਾਲ ਵੀ ਮੈਨੂੰ ਵਧੀਆ ਰਿਜ਼ਲਟ ਮਿਲ ਰਿਹਾ।
ਬਈ ਮੁੰਡੇ ਨੇ ਚੈਲੰਜ ਕਰ ਦਿੱਤਾ ਵੀ ਕੋਈ ਆਵਾਜ਼ ਮਾਰ ਕੇ ਦਿਖਾਵੇ ਵੀ ਇਹ ਝੱਟ ਉੱਠਣਗੇ ਡੱਡੂ ਦੇ ਵਾਂਗੂ। ਤੁਹਾਨੂੰ ਕੀ ਪ੍ਰੋਬਲਮ ਸੀ ਜੀ? ਬੈਠੋ।
ਮੇਰਾ ਬੋਡੀ ਬਿਲਡਿੰਗ ਕਰਦਾ ਸੀਗਾ, ਠੀਕ ਹੈ, ਆਪਣੇ ਹਾਈ ਪ੍ਰੋਟੀਨ ਲੈਣ ਕਰਕੇ, ਮੈਨੂੰ ਆਰਡਰ ਪ੍ਰੋਟੀਨ ਲੈਣ ਕਰਕੇ ਡੇਲੀ ਜੋ ਮਸਲ ਪੇਨ ਹੋਣ ਲੱਗ ਗਿਆ ਸੀ, ਮੇਰੇ ਉਂਗਲਾਂ ਤੇ ਪੇਨ ਹੋਣ ਲੱਗ ਗਏ ਸੀਗੇ, ਮੇਰੇ ਗੋਡਿਆਂ 'ਤੇ ਪੇਨ ਹੋਣ ਲੱਗ ਗਏ, ਪੈਰਾਂ ਤੇ ਪੇਨ ਹੋਣ ਲੱਗ ਗਿਆ ਸੀਗਾ। ਮੈਨੂੰ ਜੋ ਜਿਮ 'ਚ ਵੇਟ ਚੱਕਦਾ ਸੀ, ਮੈਨੂੰ ਡੰਬਲ ਨਹੀਂ ਫੜੇ ਜਾਂਦੇ ਸੀ, ਗ੍ਰਿਪ ਨਹੀਂ ਸਹੀ ਪੈਂਦੀ ਸੀ, ਜਿਹਦੇ ਕਰਕੇ ਮੈਨੂੰ ਪੇਨ ਕਾਫੀ ਜ਼ਿਆਦਾ ਹੋ ਰਿਹਾ ਸੀਗਾ। ਫਿਰ ਡਾਕਟਰ ਸਾਹਿਬ ਤੋਂ ਕੰਸਲਟ ਕੀਤੀ, ਡਾਕਟਰ ਸਾਹਿਬ ਨੇ ਦੱਸਿਆ ਵੀ ਆਪਣਾ ਯੂਰਿਕ ਐਸਿਡ ਤੁਹਾਡਾ ਵਧਿਆ ਹੋਇਆ ਵਾ, ਵੀ ਤੁਸੀਂ ਯੂਰਿਕ ਐਸਿਡ ਦੀ ਮੈਡੀਸਨ ਲਓ। ਲੇਕਿਨ ਮੈਡੀਸਨ ਆਪਣੇ ਆਲਰੇਡੀ ਵੇ ਪ੍ਰੋਟੀਨ ਲੈ ਰਿਹਾ ਸੀ, ਹਾਈ ਪ੍ਰੋਟੀਨ ਲੈ ਰਿਹਾ ਸੀ, ਜਿਹਦੇ ਕਰਕੇ ਕਿਤੇ ਡਾਊਟ ਸੀਗਾ ਵੀ ਅੰਗਰੇਜ਼ੀ ਦਵਾਈ ਨਾਲ ਕਿਤੇ ਨੁਕਸਾਨ ਨਾ ਹੋ ਜਾਵੇ। ਤਾਂ ਉਹਦੇ ਲਈ ਮੈਂ ਆਪਦਾ ਆਯੁਰਵੈਦਿਕ ਮੈਡੀਸਨ ਕੋਈ ਸਰਚ ਕਰਦਾ ਪਿਆ ਸੀ, ਜਿਹਦੇ ਕਰਕੇ ਮੈਨੂੰ ਆਹ ਆਯੁਰਵੈਦਿਕ ਡਾਕਟਰ ਯੂਰੀ ਮੈਨੂੰ ਆਨਲਾਈਨ ਮੈਨੂੰ ਬੈਸਟ ਪਤਾ ਲੱਗੀ ਤੇ ਜਿਹਦੇ ਲਈ ਮੈਂ ਟਰਾਈ ਕੀਤਾ ਵਾ, 15 ਤੋਂ 20 ਦਿਨ ਹੋ ਚੁੱਕੇ।
ਹੁਣ ਮਤਲਬ ਤੁਹਾਨੂੰ ਫਰਕ ਨਜ਼ਰ ਆਇਆ ਹੈ, ਤੁਸੀਂ ਹੁਣ ਠੀਕ ਮਹਿਸੂਸ ਕਰ ਰਹੇ ਹੋ ਨਾ?
ਹਾਂਜੀ, ਉਦੋਂ ਹੁਣ ਮੈਂ ਦੁਬਾਰਾ ਬੋਡੀ ਬਿਲਡਿੰਗ।
ਜੀ ਬਿਲਕੁਲ। ਸੋ ਇਹ ਲੋਕ ਨੇ। ਬਾਬਾ ਜੀ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਂ ਨਾ ਜਦੋਂ ਗੁਰਦੁਆਰੇ ਵਗੈਰਾ ਮੱਥਾ ਟੇਕਣ ਜਾਂਦਾ ਸੀਗਾ, ਮੈਨੂੰ ਬਹਿਣ ਦੀ ਪ੍ਰੋਬਲਮ ਸੀ। ਜਦੋਂ ਦੀ ਮੈਂ ਲੈਣ ਲੱਗਾ ਮੈਂ ਉਸ ਵਕਤ ਮੈਂ ਬਿਲਕੁਲ ਠੀਕ ਹਾਂ।
ਬਿਲਕੁਲ ਠੀਕ ਹੋ ਨਾ। ਸੋ ਇਹ ਲੋਕ ਨੇ ਵੱਖ-ਵੱਖ ਤਰੀਕੇ ਨਾਲ। ਮੈਮ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਮ, ਮੈਂ ਜਦੋਂ ਕਿਚਨ 'ਚ ਖਾਣਾ ਬਣਾਉਂਦੀ ਸੀ ਨਾ, ਉਦੋਂ ਮੈਥੋਂ ਰੋਟੀ ਨਹੀਂ ਵਿਲਦੀ ਸੀ। ਮਤਲਬ ਕਿ ਜਿਹੜੀ ਮੇਰੀ ਉਂਗਲਾਂ ਮੁੜਦੀਆਂ ਨਹੀਂ ਸੀ, ਉਹਨਾਂ 'ਚ ਦਰਦ ਹੁੰਦਾ ਸੀ, ਮੇਰੀ ਅੱਡੀਆਂ 'ਚ ਜਾਂ ਫਿਰ ਮੇਰੇ ਛੋਟੇ ਛੋਟੇ ਉਂਗਲੀਆਂ ਦੇ ਜੁਆਇੰਟ 'ਚ ਦਰਦ ਹੁੰਦਾ ਸੀਗਾ।
ਪਰ ਤੁਹਾਨੂੰ ਪਤਾ ਨਹੀਂ ਸੀ ਕਿ ਇਹ ਯੂਰਿਕ ਐਸਿਡ ਹੈ ਨਾ?
ਮੈਮ, ਜਦੋਂ ਮੈਂ ਚੈੱਕ ਕਰਵਾਇਆ ਤਾਂ ਮੈਨੂੰ ਐਲੋਪੈਥਿਕ ਮੈਡੀਸਨ ਦੀ ਮਤਲਬ ਕਿ ਡਾਕਟਰ ਨੇ ਸਲਾਹ ਦਿੱਤੀ, ਬਟ ਮੈਂ ਐਲੋਪੈਥਿਕ ਮੈਡੀਸਨ ਖਾਣਾ ਨਹੀਂ ਚਾਹੁੰਦੀ ਸੀ। ਪਰ ਮੈਨੂੰ ਕਿਸੇ ਹੋਰ ਨੇ ਵੀ ਸਲਾਹ ਦਿੱਤੀ ਕਿ ਉਹ ਇੱਕ ਵੈਬਸਾਈਟ ਤੇ ਡਾਕਟਰ ਯੂਰੀ ਨਾਮ ਦਾ ਪ੍ਰੋਡਕਟ ਲਾਂਚ ਹੋ ਰਿਹਾ ਜੋ ਕਿ ਯੂਰਿਕ ਐਸਿਡ ਲਈ ਕੰਮ ਕਰ ਰਿਹਾ ਵਾ। ਤਾਂ ਮੈਮ, ਮੈਂ ਮੈਡੀਸਨ ਲਿੱਤੀ, ਮੈਂ 15 ਤੋਂ 20 ਦਿਨ ਖਾਈ ਹੈ, ਹੁਣ ਮੈਨੂੰ ਰਿਲੀਫ ਹੈ ਮੈਮ।
ਕਾਫੀ ਰਿਲੀਫ ਹੈ ਨਾ। ਤੁਹਾਨੂੰ ਕੀ ਪ੍ਰੋਬਲਮ ਸੀ?
ਮੈਡਮ, ਸਵੇਰੇ ਜਦੋਂ ਸੁੱਤੇ ਉੱਠਦੇ ਸੀਗੇ, ਨੀਚੇ ਪੈਰ ਲਗਾਉਂਦੇ ਸੀ ਤਾਂ ਇਹ ਅੱਡੀ ਲੱਗਦੀ ਨਹੀਂ ਸੀਗੀ, ਦਰਦ ਫੀਲ ਹੁੰਦਾ ਸੀਗਾ। ਨਾਨ ਵੈਜ ਜ਼ਿਆਦਾ ਖਾਂਦੇ ਸੀਗੇ, ਡਰਿੰਕ ਦੇ ਨਾਲ ਨਾਨ ਵੈਜ ਵੈਸੇ ਜ਼ਿਆਦਾ ਲਿੱਤਾ ਜਾਂਦਾ। ਫਿਰ ਚੈੱਕ ਕਰਾਇਆ ਤਾਂ ਯੂਰਿਕ ਐਸਿਡ ਲੈਵਲ ਜ਼ਿਆਦਾ ਆਇਆ। ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਡਾਕਟਰ ਯੂਰੀ ਮੈਡੀਸਨ ਆ, ਆਯੁਰਵੈਦਿਕ ਮੈਡੀਸਨ ਆ, ਕੋਈ ਨੁਕਸਾਨ ਨਹੀਂ, ਵੀ ਇਹ ਤੁਸੀਂ ਕੰਜ਼ਿਊਮ ਕਰੋ। ਇਹ ਲਿੱਤੀ, 25-30 ਦਿਨ ਹੋ ਗਏ ਹੁਣ, ਦੋ ਡੱਬੀ, ਦੂਜੀ ਡੱਬੀ ਮੇਰੀ ਖਤਮ ਹੋਣ ਵਾਲੀ ਹੈ। ਅੱਜ ਮੈਂ ਤੀਜੀ ਡੱਬੀ ਲੈਣ ਆਇਆ ਸੀ ਇੱਥੋਂ। ਮੇਰੀ ਪ੍ਰੋਬਲਮ ਹੁਣ 10% ਦੀ ਰਹਿ ਗਈ, 90% ਸੌਰਟ ਆਊਟ ਹੋ ਚੁੱਕੀ ਹੈ।
ਤੇ ਉਹ ਮਤਲਬ ਯੂਰਿਕ ਐਸਿਡ ਤੁਹਾਡਾ ਨਾਰਮਲ ਹੋ ਗਿਆ। ਫਿਰ ਤੁਸੀਂ ਚਿਕਨ ਖਾਂਦੇ ਹੋ ਦੁਬਾਰਾ ਕਿ ਛੱਡਤਾ?
ਚਿਕਨ ਘੱਟ ਖਾਂਦੇ।
ਘੱਟ ਖਾਂਦੇ ਹੋ, ਪਹਿਲਾਂ ਤੁਸੀਂ ਜ਼ਿਆਦਾ ਖਾਂਦੇ।
ਜ਼ਿਆਦਾ।
ਸੋ ਬਾਬਾ ਜੀ, ਤੁਹਾਨੂੰ ਕੀ ਪ੍ਰੋਬਲਮ ਸੀ? ਤੁਹਾਨੂੰ ਇੱਥੇ ਦੇਖ ਰਹੇ ਆ।
ਅਸੀਂ ਬੇਟਾ ਜਦ ਗੁਰੂ ਘਰ ਜਾਂਦੇ ਸੀ, ਸਾਤੋਂ ਚੌਂਕੜੀ ਮਾਰ ਕੇ ਨਹੀਂ ਸੀ ਬੈਠਾ ਜਾਂਦਾ ਵੀ ਅਸੀਂ ਘੰਟਾ 2 ਘੰਟੇ ਬਹਿ ਜਾਈਏ। ਅਸੀਂ ਜੇ ਮੁੜ ਕੇ ਆਉਣਾ ਵਾਪਸ, ਸਾਡੇ ਮਨ 'ਚ ਰਹਿਣਾ ਵੀ ਸਾਡੀ ਹਾਜ਼ਰੀ ਨਹੀਂ ਲੱਗੀ, ਸਟੂਲ ਦੇ ਦੇਣਾ ਜਾਂ ਬੈਂਚ ਜਾਂ ਕੁਰਸੀ, ਉਹਦੇ ਨਾਲ ਅਸੀਂ ਕਹਿਣਾ ਵੀ ਗੁਰੂ ਸਾਹਿਬ ਤੋਂ ਉੱਚੇ ਹੋ ਕੇ ਬੈਠੇ ਆ, ਵੀ ਸਾਡੀ ਹਾਜ਼ਰੀ ਨਹੀਂ ਲੱਗੀ, ਸਾਨੂੰ ਚਾਹੀਦਾ ਨਹੀਂ। ਫਿਰ ਬੇਟਾ ਹੌਲੀ ਹੌਲੀ ਜੋ ਸਾਨੂੰ ਪਤਾ ਲੱਗਿਆ, ਸਾਡੀ ਢੂਈ ਦਾ, ਕਮਰ ਦਾ ਸੀਗਾ, ਆਹ ਹੱਥ ਪੈਰ ਦਾ ਜ਼ਿਆਦੇ ਉਂਗਲਾਂ ਦਾ। ਫਿਰ ਉਸ ਤੋਂ ਬਾਅਦ ਬੇਟਾ ਪਤਾ ਲੱਗਿਆ ਵੀ ਡਾਕਟਰ ਯੂਰੀ ਇੱਕ ਆਉਂਦੀ ਆ ਦਵਾਈ, ਤੇ ਸਟੀਮ ਲਾਈਨ ਵਾਲਿਆਂ ਨੇ ਤਿਆਰ ਕੀਤੀ ਆ। ਫਿਰ ਬੇਟਾ ਉਹਦੇ ਬਾਰੇ ਪਤਾ ਲੱਗਾ, ਉਹ ਮੰਗਾਈ ਜਾਂਦੀ ਮੰਗਾਈ ਹੋਈ ਤੇ ਸ਼ੁਰੂ ਕੀਤੀ ਆ। ਹੁਣ ਬੇਟਾ ਚੌਂਕੜੀ ਮਾਰ ਕੇ 2-2 3-3 ਘੰਟੇ ਕੋਈ ਵਾਸਤਾ ਹੀ ਨਹੀਂ ਹੈ।
ਮਤਲਬ ਲੱਗਦਾ ਹੈ ਕਿ ਤੁਸੀਂ ਉਦੋਂ ਅਰਦਾਸ ਵੀ ਕਰਦੇ ਹੋਣੇ ਵੀ ਮੇਰੇ ਇਹ ਦਰਦ ਖਤਮ ਹੋ ਜਾਵੇ, ਵੀ ਮੈਂ ਗੁਰੂ ਜੋਗੇ ਹੋ ਜਾਵਾਂ।
ਹਾਂਜੀ ਬੇਟਾ, ਹੁਣ ਬਹੁਤ ਵਧੀਆ ਗੁਰੂ ਸਾਹਿਬ ਲਿਜਾਂਦੇ ਆ, ਹਾਜ਼ਰੀ ਲਵਾਉਂਦੇ ਆ। ਹੁਣ ਸਾਡੇ ਮਨ ਨੂੰ ਵੀ ਸਕੂਨ ਮਿਲਦਾ ਵੀ ਸਾਡੀ ਹਾਜ਼ਰੀ।
ਤੁਹਾਡੇ ਹੱਥ ਵਗੈਰਾ ਵੀ ਸੁੱਜਦੇ ਸੀ?
ਹਾਂਜੀ, ਹੱਥ ਵਗੈਰਾ ਸੋਚਦੇ।
ਹੁਣ ਹੁੰਦਾ ਹੈ। ਅਮਨ, ਦਿਖਾਓ ਇਹਨਾਂ ਦੀਆਂ। ਹੁਣ ਤੁਸੀਂ ਵੇਖ ਸਕਦੇ ਹੋ, ਇਹ ਕੰਮਕਾਰ ਵਾਲੇ ਲੋਕ ਨੇ, ਕੰਮਕਾਰ ਕਰਦੇ ਨੇ, ਪਰ ਆਪਣੇ ਸਰੀਰ ਤੋਂ ਕਿਤੇ ਨਾ ਕਿਤੇ ਜਿਹੜੇ ਨੇ ਉਹ ਪਰੇਸ਼ਾਨ ਸੀ, ਪਰ ਇਹਨਾਂ ਦੇ ਸਰੀਰ ਹੁਣ ਕਿਹਾ ਜਾ ਰਿਹਾ ਠੀਕ ਕਰ। ਮੈਂ ਚਾਹੂੰਗੀ ਕਿ ਇੱਕ ਵਾਰ ਜ਼ਰੂਰ ਇਸ ਤਰੀਕੇ ਨਾਲ ਕਰਕੇ ਵਿਖਾਓ। ਇਹ ਪਹਿਲਾਂ ਮੁੜਦੀਆਂ ਨਹੀਂ ਸੀ?
ਨਹੀਂ ਬੇਟਾ, ਪਹਿਲਾਂ ਬਹੁਤ ਪ੍ਰੋਬਲਮ ਆਉਂਦੀ ਸੀ। ਜੋ ਸਵੇਰ ਉੱਠਣਾ ਤਾਂ ਇਹ ਸੁੱਜੀਆਂ ਹੁੰਦੀਆਂ ਸੀ ਜੋੜਾਂ ਨੂੰ, ਬਹੁਤ ਜੋੜਾਂ ਦੇ ਵਿੱਚ ਦਰਦ ਹੁੰਦਾ ਸੀ।
ਬਿਲਕੁਲ। ਸੋ ਇਹ ਡਾਇਰੈਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਲੋਕਾਂ ਦਾ ਪੁੰਨ ਖੱਟ ਰਹੇ ਹੋ, ਲੋਕ ਤਾਰੀਫ ਕਰ ਰਹੇ ਨੇ ਤੁਹਾਡੀ।
ਜੀ ਮੈਡਮ, ਬਸ ਇਹ ਤਾਂ ਆਯੁਰਵੇਦ ਦਾ ਕਮਾਲ ਹੈ ਜੀ। ਇਹਦੇ ਚ ਮੇਰਾ ਤਾਂ ਕੋਈ ਅਸੀਂ ਤਾਂ ਇਸ ਫਾਰਮੂਲਾ ਡਿਜ਼ਾਈਨ ਕੀਤਾ ਇੱਕ ਡਾਕਟਰ ਯੂਰੀ ਦਾ। ਸਪੈਸ਼ਲੀ ਅਸੀਂ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਵਾਸਤੇ ਹੀ ਅਸੀਂ ਇਹ ਫਾਰਮੂਲਾ ਡਿਜ਼ਾਈਨ ਕੀਤਾ ਹੈਗਾ ਇਹ। ਤੇ ਬਸ ਬਾਕੀ ਸਾਰੇ ਤੁਹਾਡੇ ਸਾਹਮਣੇ ਪੇਸ਼ੈਂਟ ਬੈਠੇ ਆ।
ਮੈਂ ਉਹੀ ਦੇਖਿਆ ਨਾ, ਜਿਵੇਂ ਬਜ਼ੁਰਗ ਵੀ ਬਹੁਤ ਜ਼ਿਆਦਾ ਨੇ ਹਨਾ, ਉਹ ਦੱਸ ਰਹੇ ਨੇ ਕਿ ਅਸੀਂ ਬੈਠ ਨਹੀਂ ਪਾਉਂਦੇ ਸੀ, ਅਸੀਂ ਖੜ ਨਹੀਂ ਪਾਉਂਦੇ ਸੀ। ਅਜਿਹੇ ਲੋਕਾਂ ਨੂੰ ਜ਼ਿਆਦਾਤਰ ਆਪਰੇਸ਼ਨ ਦੱਸਿਆ ਜਾਂਦਾ ਹੈ ਵੀ ਤੁਹਾਡੇ ਗੋਡਿਆਂ 'ਚ ਇਹ ਪ੍ਰੋਬਲਮ ਆ, ਤੁਹਾਨੂੰ ਆਪਰੇਸ਼ਨ ਕਰਨਾ ਪੈਣਾ, ਤੁਸੀਂ ਬਹਿ ਨਹੀਂ ਸਕਦੇ, ਜਾਂ ਤੁਸੀਂ ਦਵਾਈਆਂ ਦੇ ਨਾਲ ਉਹ ਠੀਕ ਕਰ ਦਿੱਤੇ ਨੇ। ਇਹ ਚੈਲੰਜ ਸੀ ਇੱਕ?
ਨਹੀਂ।
ਇਹ ਇੱਕ ਆਯੁਰਵੈਦਿਕ ਦਾ ਕ੍ਰਿਸ਼ਮਾ ਹੈ ਮੈਡਮ। ਆਯੁਰਵੈਦ ਹੁਣ ਲੋਕੀ ਕੀ ਹੈ ਜਿਹੜੇ ਕਿ ਆਪਣੇ ਆਮ ਲਾਈਫ ਦੇ ਵਿੱਚ ਐਲੋਪੈਥੀ ਖਾ ਕੇ ਉੱਬ ਚੁੱਕੇ ਆ। ਉਹ ਕਹਿੰਦੇ ਇੱਕ ਠੀਕ ਕਰਦੇ, ਦੂਜੀ ਲੱਗ ਜਾਂਦੀ ਆ। ਠੀਕ ਹੈ, ਉਹ ਕਹਿੰਦੇ ਹੁਣ ਆਯੁਰਵੈਦਿਕ ਇੱਕ ਇਹੋ ਜਿਹਾ ਫਾਰਮੂਲਾ ਤਿਆਰ ਕੀਤਾ ਸਟ੍ਰੀਮਲਾਈਨ ਡਾਕਟਰ ਯੂਰੀ, ਠੀਕ ਹੈ, ਉਹਦੇ ਨਾਮ ਦੇ ਵਿੱਚ ਹੀ ਪਹਿਲਾਂ ਤਾਂ ਅਸੀਂ ਡਾਕਟਰ ਉੱਪਰ ਹੀ ਲਿਖਤਾ, ਠੀਕ ਹੈ। ਉਹਦੇ ਨਾਲ ਇਹ ਜਿਹੜਾ ਆਯੁਰਵੈਦਿਕ ਹੈਗਾ ਵਾ, ਉਹਦਾ ਕੋਈ ਸਾਈਡ ਇਫੈਕਟ ਨਹੀਂ। ਤੁਸੀਂ ਖਾਓ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਗਾ। ਲੋਕੀ ਇਹੀ ਚਾਹੁੰਦੇ ਵੀ ਸਾਨੂੰ ਅਸੀਂ ਗੋਲੀ ਖਾਈਏ, ਸਾਨੂੰ ਸਾਈਡ ਇਫੈਕਟ ਨਾ ਹੋਵੇ। ਡਰਦੇ ਆ ਲੋਕੀ ਗੋਲੀਆਂ ਖਾਣ ਤੋਂ। ਇਹਦਾ ਕੋਈ ਸਾਈਡ ਇਫੈਕਟ ਨਹੀਂ। ਲੋਕੀ ਮਤਲਬ ਤੁਸੀਂ ਇਹ ਸੋਚ ਲਓ, ਕਈ ਵਾਰ ਸਾਨੂੰ ਇਹ ਹੁੰਦਾ ਵੀ ਆਰਡਰ ਇੰਨੇ ਆ ਜਾਂਦੇ ਆ, ਸਾਡੇ ਕੋਲ ਸਪਲਾਈ ਕਰਨ ਨੂੰ ਨਹੀਂ ਹੁੰਦੇ, ਠੀਕ ਹੈ ਨਾ ਆਪ।
ਮੈਂ ਉਹੀ ਕਹਿੰਦੀ ਆ ਵੀ ਜਿਹੜਾ ਯੂਰਿਕ ਐਸਿਡ, ਜਿਵੇਂ ਦੱਸਦੇ ਨੇ ਮੈਂ ਚਿਕਨ ਬਹੁਤ ਖਾਂਦਾ ਸੀ, ਮੈਨੂੰ ਤਾਂ ਯੂਰਿਕ ਐਸਿਡ ਹੋ ਗਿਆ। ਇਹ ਯੂਰਿਕ ਐਸਿਡ ਹੈ ਕੀ ਚੀਜ਼ ਆ?
ਹਾਂ, ਬੇਸਿਕਲੀ ਜਿਹੜਾ ਨਾ ਤੁਸੀਂ ਖਾਣਾ ਖਾਂਦੇ ਹੋ, ਉਸ ਖਾਣੇ 'ਚ ਪਿਊਰਾਈਨ ਤੱਤ ਹੁੰਦਾ। ਉਸ ਪਿਊਰਾਈਨ ਨਾਲ ਤੁਹਾਡਾ ਯੂਰਿਕ ਐਸਿਡ ਬਾਡੀ 'ਚ ਬਣਦਾ। ਯੂਰਿਕ ਐਸਿਡ ਬਣਨਾ ਚਾਹੀਦਾ ਬਾਡੀ 'ਚ, ਨੈਚੁਰਲ ਪ੍ਰੋਸੈਸ ਹੈ। ਸਾਰਿਆਂ ਦੀ ਬਾਡੀ 'ਚ ਯੂਰਿਕ ਐਸਿਡ ਹੁੰਦਾ ਹੈ, ਲੇਕਿਨ ਇਹ ਇੱਕ ਸੀਮਿਤ ਮਾਤਰਾ 'ਚ ਹੋਣਾ ਚਾਹੀਦਾ, ਲਿਮਿਟ 'ਚ ਹੋਣਾ ਚਾਹੀਦਾ। ਜਦੋਂ ਇਹ ਬਾਡੀ ਤੁਹਾਡੀ ਆਰਗਨਸ, ਤੁਹਾਡਾ ਲਿਵਰ ਜਾਂ ਇਹਨੂੰ ਵੱਧ ਪ੍ਰੋਡਿਊਸ ਕਰਨਾ ਸ਼ੁਰੂ ਕਰ ਜਾਂਦਾ, ਫਿਰ ਇਹ ਛੋਟੇ ਕ੍ਰਿਸਟਲਸ ਦੀ ਸ਼ੇਪ 'ਚ ਤੁਹਾਡੇ ਛੋਟੇ ਜੁਆਇੰਟਸ ਜੰਮਣਾ ਸ਼ੁਰੂ ਹੋ ਜਾਂਦਾ। ਫਿਰ ਉਹ ਜਿਹੜੇ ਜੁਆਇੰਟਸ, ਜਿਵੇਂ ਗੋਡਿਆਂ ਦੇ ਜੁਆਇੰਟਸ 'ਚ ਕ੍ਰਿਸਟਲਸ ਜੰਮ ਜਾਂਦੇ, ਜਿਹੜਾ ਗੋਡਿਆਂ 'ਚ ਗਰੀਸ ਹੈ ਉਹਨੂੰ ਖਤਮ ਕਰ ਦਿੰਦੇ ਆ। ਫਿਰ ਗੋਡਿਆਂ 'ਚ ਜਿਹੜਾ ਆਰਥਰਾਈਟਿਸ ਹੈ ਜਾਂ ਹੋਰ ਜੁਆਇੰਟਸ 'ਚ ਆਰਥਰਾਈਟਿਸ ਹੈ, ਗਠੀਆ ਜਿਹਨੂੰ ਆਪਾਂ ਕਹਿੰਦੇ ਆ, ਉਹਦਾ ਰੂਪ ਲੈ ਲੈਂਦਾ ਇਹ।
ਗਾਊਟ ਜਿਹਨੂੰ ਕਹਿੰਦੇ ਆਪਾਂ, ਉਹ ਚੀਜ਼ ਹੋ ਜਾਂਦੀ ਹੈ।
ਕੀ ਯੂਰਿਕ ਐਸਿਡ ਜਿਹੜਾ ਹੈ ਉਹ ਆਯੁਰਵੈਦਿਕ ਦੇ ਵਿੱਚ, ਕਿਉਂਕਿ ਯੂਰਿਕ ਐਸਿਡ ਜਿੱਥੇ ਤੱਕ ਮੈਂ ਸੁਣਿਆ ਹੈ ਨਾ ਵੀ ਇਹ ਜੇ ਤੁਸੀਂ ਇਹਦੇ ਵਿੱਚ ਤੁਹਾਨੂੰ ਦਰਦ ਵੀ ਬਹੁਤ ਹੁੰਦਾ ਹੈ, ਤੁਹਾਡੇ ਨਾ ਹੱਥ ਪੈਰ ਸੁੰਨ ਹੁੰਦੇ ਨੇ ਜਾਂ ਉੱਦਾਂ ਹੁੰਦੇ ਨੇ, ਕੀ ਇਹ ਕਿਉਂਕਿ ਜਿਹੜਾ ਆਯੁਰਵੈਦਿਕ ਹੈ ਉਹ ਕਿਤੇ ਨਾ ਕਿਤੇ ਉਹ ਦੇਰੀ ਦਾ ਪ੍ਰੋਸੈਸ ਹੈ ਨਾ, ਇਹ ਟਾਈਮ ਲੈਂਦਾ ਹੈ, ਤੇ ਜਿਹੜਾ ਅੰਗਰੇਜ਼ੀ ਦਵਾਈ ਉਹ ਕਹਿੰਦੇ ਵੀ ਛੇਤੀ ਅਸਰ ਕਰ ਜਾਂਦਾ, ਤੇ ਕੀ ਆਯੁਰਵੈਦਿਕ ਨਾਲ ਉਦੋਂ ਤੱਕ ਉਹ ਬੰਦੇ ਨੂੰ ਦਰਦ ਰਹਿੰਦਾ ਹੈ ਜਾਂ ਇਹ ਕਿੰਨੇ ਦਿਨਾਂ ਬਾਅਦ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ?
ਨਹੀਂ, ਮੈਂ ਤੁਹਾਨੂੰ ਇਹਦੇ ਵਿੱਚ ਇਸ ਤਰ੍ਹਾਂ ਦੀ ਕੁਝ ਨਹੀਂ, ਕੋਈ ਨਹੀਂ ਹੈਗਾ ਵੀ ਇਹ you ਸੀ ਜਿਵੇਂ ਐਲੋਪੈਥਿਕ ਦਵਾਈ ਹੈਗੀ ਹੈ, ਐਲੋਪੈਥਿਕ ਦਵਾਈ ਜਿਹੜੀ ਹੈਗੀ ਹੈ ਉਹ ਤੁਸੀਂ 15-20 ਮਿੰਟ ਬਾਅਦ ਅਸਰ ਕਰਦੀ ਹੈ, ਲੇਕਿਨ ਇਹ 15-20 ਮਿੰਟ ਬਾਅਦ ਨਹੀਂ ਕਰਦੀ। ਲੇਕਿਨ you ਸੀ ਚੌਥੀ ਡੋਜ਼ ਤੇ you can say ਮਤਲਬ ਕਿ ਵਿਦਇਨ 2 ਡੇਜ਼, 2 to 3 days ਤੁਹਾਨੂੰ ਕੁਝ ਨਾ ਕੁਝ ਪਰਸੈਂਟੇਜ ਜਿਹੜੀ ਹੈਗੀ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਇਹਦੇ ਵਿੱਚ ਇਮੀਡੀਏਟਲੀ ਤੁਹਾਨੂੰ ਕੀ ਕਹਿੰਦੇ ਤੁਸੀਂ ਰਿਲੀਫ ਤੁਸੀਂ ਚਾਹੁੰਦੇ ਹੋ ਇਮੀਡੀਏਟਲੀ ਰਿਲੀਫ ਹੁੰਦਾ ਹੀ ਨਹੀਂ। ਰਿਲੀਫ ਉਹ ਤਾਂ ਦਵਾਈ ਜਾਂਦੀ ਹੈ। ਉਹ ਤਾਂ ਉਹਨਾਂ ਡਾਕਟਰ ਨੇ ਗੋਲੀ ਦਿੱਤੀ, ਬਿਮਾਰੀ ਨੂੰ ਦਬਾਤਾ, ਗੋਲੀ ਬੰਦ ਕੀਤੀ, ਉਹ ਫਿਰ ਉੱਥੇ ਹੀ ਆ ਗਈ। ਤੇ ਇਹ ਗ੍ਰੈਜੂਅਲੀ ਤੁਹਾਨੂੰ ਹੌਲੀ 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 ਕਰਕੇ ਇਹਨੇ ਜੜੋਂ ਚੱਕਣਾ। ਇਹ ਨਹੀਂ ਹੈਗਾ ਵੀ ਕੀ ਕਹਿੰਦੇ ਇਹਨੇ ਵੀ ਤੁਹਾਨੂੰ ਵੀ ਟੈਂਪਰੇਰੀ ਰਿਲੀਫ ਦੇਤਾ, ਜਿੰਨੀ ਦੇਰ ਖਾਧੀ ਉਨੀ ਦੇਰ ਰਿਲੀਫ ਦੇਤਾ ਨਾ। ਇਹਦੇ ਨਾਲ ਅਸੀਂ ਲੋਕਾਂ ਨੂੰ ਦੇਖੋ ਨਾਲ ਨਾਲ ਅਸੀਂ ਇਹ ਵੀ ਦੱਸਦੇ ਹਾਂ ਵੀ ਤੁਹਾਨੂੰ ਥੋੜੇ ਕੁਝ ਲਾਈਫ ਸਟਾਈਲ ਚੇਂਜਸ ਵੀ ਕਰਨੀਆਂ ਪੈਣੀਆਂ ਵਾ, ਠੀਕ ਹੈ ਨਾ? ਇੱਕ ਪਾਸੇ ਤੁਸੀਂ ਮਤਲਬ ਕਿ ਉਹ ਕਰੀ ਚੱਲੋ ਆਪਣੀ ਬਾਡੀ ਨੂੰ ਖਰਾਬ, ਪਰ ਦੂਸਰੇ ਪਾਸੇ ਤੁਸੀਂ ਉਹਨੂੰ ਠੀਕ ਕਰਨਾ, ਉਹ ਵੀ ਠੀਕ ਨਹੀਂ ਨਾ ਹੈਗਾ। ਉਹਦੇ ਨਾਲ ਅਸੀਂ ਸਾਰਾ ਸਮਝਾਉਂਦੇ ਹਾਂ ਪੂਰਾ ਵੀ ਆਹ ਚੀਜ਼ ਨਹੀਂ ਕਰਨੀ। ਲੋਕੀ ਜਦੋਂ ਫਰਕ ਪੈਣ ਲੱਗ ਜਾਂਦਾ, ਲੋਕੀ ਮੰਨਦੇ ਵੀ ਆ ਸਾਡੀ ਗੱਲ, ਠੀਕ ਹੈ, ਵੀ ਹਾਂ ਆਯੁਰਵੈਦਿਕ ਦੀਆਂ ਚੀਜ਼ਾਂ ਹੈਗੀਆਂ, ਵੀ ਤੁਸੀਂ ਡਾਈਟ, ਉਹ ਕਹਿੰਦਾ ਯਾਰ ਮੈਂ ਤਾਂ ਆਹ ਚੀਜ਼ ਖਾਣੀ ਹੈ, ਠੀਕ ਹੈ, ਅਸੀਂ ਉਹਨੂੰ ਸਮਝਾਉਂਦੇ ਹਾਂ ਵੀ ਚੱਲ ਤੂੰ ਘੱਟ ਖਾ ਲੈ ਜਾਂ ਉਹਦਾ ਅਲਟਰਨੇਟ ਦੇ ਦਿੰਦੇ ਆ ਵੀ ਆਹ ਚੀਜ਼ਾਂ ਖਾ ਲੈ, ਹੈ ਨਾ? ਇਹ ਚੀਜ਼ਾਂ ਤੁਹਾਨੂੰ ਹੁਣ ਤੁਸੀਂ ਕਿਸੇ ਡਾਕਟਰ ਕੋਲ ਜਾਓ, ਉਹਨੇ ਤਾਂ ਗੋਲੀ ਲਾਤੀ, ਉਹਨੇ ਕਹਿਣਾ ਹਾਂਜੀ ਨੈਕਸਟ ਜੀ।
ਹਾਂ ਹਾਂ
ਉਹਨੇ ਥੋੜੀ ਕਹਿਣਾ ਤੁਹਾਨੂੰ ਇਹ ਤਾਂ, ਉਹਨੇ ਕਹਿਣਾ ਅੱਜ ਗਿਆ ਕੱਲ ਵੀ ਆ ਜਾਵੇ।
ਸਹੀ ਗੱਲ ਹੈ।
ਜਿਹੜਾ ਮੈਂ ਇੱਕ ਹੋਰ ਚੀਜ਼ ਦੱਸੋ ਕਿ ਜਿਵੇਂ ਹਨਾ ਇੱਥੇ ਮੈਂ ਦੇਖਿਆ ਵੀ ਕੁੜੀਆਂ ਵੀ ਬੈਠੀਆਂ ਨੇ ਹਨਾ, ਛੋਟੀ ਏਜ ਦੇ ਵੀ ਬੈਠੇ ਨੇ, ਵੱਡੀ ਏਜ ਦੇ ਵੀ ਬੈਠੇ ਨੇ, ਜਿਹੜਾ ਆਯੁਰਵੈਦਿਕ ਆ ਉਹਦਾ ਕੋਈ ਐਵੇਂ ਤਾਂ ਨਹੀਂ ਹੈ ਕਿ ਇਹ ਇਸ ਏਜ ਤੇ ਜ਼ਿਆਦਾ ਅਸਰ ਕਰਦੀ ਹੈ ਜਾਂ ਇਸ
ਇਹ ਇਹੋ ਜਿਹਾ ਕੁਝ ਨਹੀਂ ਹੈ। ਇਹਦੇ ਚ ਜਿਹੜੇ ਜਿੰਨੀਆਂ ਵੀ ਹਰਬਸ ਹੈਗੀਆਂ ਯੂਰਿਕ ਐਸਿਡ ਵਾਸਤੇ ਤਾਂ ਕਰਦੀਆਂ ਹੀ ਹੈ, ਤੇ ਬਾਕੀ ਵੀ ਚੀਜ਼ਾਂ ਮਲਟੀਪਲ ਬੈਨੀਫਿਟਸ ਹੈ ਇਹਦੇ ਵਿੱਚ। ਜਿਹੜਾ ਯੂਰਿਕ ਐਸਿਡ ਹੁੰਦਾ ਕਿਉਂ ਹੈ? ਬੇਸਿਕਲੀ ਕੀ ਹੈਗਾ ਵੀ ਤੁਹਾਡੀ ਇਨਡਾਈਜੈਸ਼ਨ ਹੈ, ਇਨਡਾਈਜੈਸ਼ਨ ਦੇ ਨਾਲ ਮੈਟਾਬੋਲਿਜ਼ਮ ਸਲੋ ਹੋ ਜਾਂਦਾ, ਉਹਦੇ ਨਾਲ ਤੁਹਾਡੇ ਬਲੱਡ 'ਚ ਟੌਕਸਿਨਸ ਆਣੇ ਸ਼ੁਰੂ ਹੋ ਜਾਂਦੇ ਆ। ਇਹ ਜਿਹੜਾ ਸਾਡਾ ਫਾਰਮੂਲਾ ਡਿਜ਼ਾਈਨ ਕੀਤਾ ਅਸੀਂ, ਇਹ ਤਿੰਨਾਂ ਚੀਜ਼ਾਂ ਤੇ ਕੰਮ ਕਰੇਗਾ, ਡਾਈਜੈਸ਼ਨ ਨੂੰ ਠੀਕ ਕਰੇਗਾ, ਮੈਟਾਬੋਲਿਜ਼ਮ ਨੂੰ ਸਪੀਡ ਅਪ ਕਰੇਗਾ, ਤੇ ਜਿਹੜੇ ਤੁਹਾਡੇ ਟੌਕਸਿਨਸ ਆ ਉਹਨੂੰ ਬਾਡੀ ਨੂੰ ਰਿਮੂਵ ਕਰੇਗਾ ਉਹਦੇ 'ਚ। ਤੇ ਜਿਹੜਾ ਜੋ ਰੂਟ ਕਾਜ਼ ਹੈ ਡਿਜ਼ੀਜ਼ ਦਾ, ਉਹਨੂੰ ਉਹਦੇ ਚੋਂ ਤੁਹਾਨੂੰ ਕੱਢੇਗਾ। ਅਸੀਂ ਬਿਮਾਰੀ ਦਾ ਇਲਾਜ ਕਰਦੇ ਹਾਂ, ਅਸੀਂ ਦਰਦ ਦਾ ਇਲਾਜ ਨਹੀਂ ਕਰਦੇ। ਤੇ ਜਿਹੜੀਆਂ ਦੂਜੀਆਂ ਮੈਡੀਸਿਨਸ ਹੈਗੀਆਂ, ਐਲੋਪੈਥਿਕ ਮੈਡੀਸਿਨਸ ਆ, ਉਹਦਾ ਮੈਕੈਨਿਜ਼ਮ ਕੀ ਹੈ? ਤੁਸੀਂ ਵੀ ਕਿਸੇ ਵੀ ਮੈਡੀਕਲ ਸ਼ਾਪ ਕੋਲ ਚਲੇ ਜਾਓ, ਉਹਦੇ ਗੱਲੇ ਕੋਲ ਹੀ ਇਹ ਯੂਰਿਕ ਐਸਿਡ ਦੀ ਦਵਾਈ ਪਈ ਹੁੰਦੀ ਹੈ, ਪੇਨ ਕਿਲਰ ਨਾਲ ਪਈ ਹੁੰਦੀ ਹੈ। ਉਹਦਾ ਮੈਕੈਨਿਜ਼ਮ ਇਹ ਹੈ ਕਿ ਉਹ ਬਾਡੀ 'ਚ ਤੁਹਾਡੇ ਯੂਰਿਕ ਐਸਿਡ ਬਣਾਉਣਾ ਹੀ ਬੰਦ ਕਰ ਦਿੰਦੀ ਹੈ, ਜਿਹੜਾ ਕਿ ਨੈਚੁਰਲ ਪ੍ਰੋਸੈਸ ਨੂੰ ਜੇ ਤੁਸੀਂ ਰੋਕੋਗੇ ਤੁਹਾਡੇ ਲਿਵਰ ਕਿਡਨੀ ਤੇ ਬੁਰਾ ਪ੍ਰਭਾਵ ਪਊਗਾ। ਇਹਨੇ ਤੁਹਾਡਾ ਯੂਰਿਕ ਐਸਿਡ ਜਿਹੜਾ ਨੈਚੁਰਲ ਤਰੀਕੇ ਨਾਲ ਮੇਨਟੇਨ ਕਰਨਾ ਹੈ ਇਹਨੂੰ, ਇਹਨੂੰ ਬਣਾਉਣਾ ਬੰਦ ਨਹੀਂ ਕਰਨਾ ਹੈਗਾ।
ਜੀ।
ਹਾਂ।
ਮੇਰਾ ਇਹ ਵੀ ਸਵਾਲ ਹੈ ਕਿ ਕੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੈ ਕਿ ਤੁਹਾਡੇ ਕੋਲੋਂ ਕਿਸੇ ਨੇ ਸਮਝ ਲਓ ਫੋਨ ਕਰਕੇ ਜੇ ਮੰਗਾ ਲਿਆ ਹਨਾ, ਉਹ ਕੱਲ ਨੂੰ ਲੈਂਦਾ, ਕਿ ਉਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ?
ਕਾਲੀ ਮਿਰਚ ਦਾ ਕੀ ਸਾਈਡ ਇਫੈਕਟ ਹੈ ਜੀ? ਇਹਦੇ ਵਿੱਚ ਕਈ ਚੀਜ਼ਾਂ ਤਾਂ ਇਹੋ ਜਿਹੀਆਂ ਵੈ ਜਿਹੜੀਆਂ ਮਤਲਬ ਤੁਸੀਂ ਸਮਝ ਲਓ ਤੁਸੀਂ ਡੇਲੀ ਚੀਜ਼ 'ਚ ਯੂਜ਼ ਕਰ ਲਿਓ, ਲੇਕਿਨ ਉਹਨੂੰ ਬੈਲੈਂਸਿੰਗ ਕਰਕੇ ਉਹਨੂੰ ਇੱਕ ਪ੍ਰੋਪਰ ਤਰੀਕੇ ਨਾਲ ਤਿਆਰ ਕੀਤਾ ਸੀ। ਹੈ
ਹਰ ਚੀਜ਼ ਨੂੰ ਪ੍ਰੋਪਰ ਬੈਲੈਂਸ ਕੀਤਾ ਹੈ।
ਹੁਣ ਇਹਦੇ ਵਿੱਚ ਤੁਸੀਂ ਇੰਗਰੀਡੀਐਂਟਸ ਪੜੋ ਵੀ ਕਾਲੀ ਮਿਰਚ ਹੈ, ਕਾਲੀ ਮਿਰਚ ਲੋਕਾਂ ਨੂੰ ਤਾਂ ਕਾਲੀ ਮਿਰਚ ਹੀ ਪਤਾ ਨਾ, ਲੇਕਿਨ ਉਹਦੇ ਵਿੱਚ ਇੱਕ ਚੀਜ਼ ਹੈ ਪੈਪਰਿਨ, ਠੀਕ ਹੈ। ਹੋਰ ਮਤਲਬ ਕਿ ਜਿੰਨੀਆਂ ਵੀ ਇਹਦੇ ਵਿੱਚ ਅਸੀਂ ਹਰਬਸ ਪਾਈ ਹੋਈਆਂ ਵਾ, ਉਹ ਅਸੀਂ ਪੂਰੀ ਬੈਲੈਂਸਿੰਗ ਕਰਕੇ ਇਹਨੂੰ ਪੂਰਾ ਇੱਕ ਕੀ ਕਹਿੰਦੇ ਆ ਆਪਣੇ ਲੈਬ ਟੈਸਟ ਹੋ ਕੇ ਫਿਰ ਤਿਆਰ ਕੀਤਾ ਹੋਇਆ ਵਾ।
ਜੀ, ਮੈਨੂੰ ਇੱਕ ਚੀਜ਼ ਹੋਰ ਦੱਸ ਦਿਓ ਕਿ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਇਸ ਵੇਲੇ ਹਨਾ, ਤੁਸੀਂ ਪੰਜਾਬ ਦੀ ਧਰਤੀ ਤੇ ਹੋ, ਤੁਹਾਨੂੰ ਅਗਰ ਮਿਲਣਾ ਚਾਹਣ ਤੇ ਕਿੱਥੇ ਮਿਲਣ, ਜਾਂ ਤੁਹਾਨੂੰ ਜੇ ਕੋਈ ਕਿ ਕੋਈ ਤੁਹਾਡੇ ਤੇ ਇਸ ਸਮੇਂ ਵਿਸ਼ਵਾਸ ਕਰਦਾ ਹੈ ਹਨਾ ਵੀ ਤੁਹਾਡੇ ਤੋਂ ਚੀਜ਼ ਮੰਗਵਾਉਣੀ ਚਾਹੁੰਦਾ ਹੈ ਤੇ ਕੀ ਪ੍ਰੋਸੈਸ ਹੈ ਸਾਰਾ?
ਜੀ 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 ਤੁਸੀਂ ਦੇਖੋ, ਆਨਲਾਈਨ ਤੁਸੀਂ ਆਰਡਰ ਕਰ ਸਕਦੇ ਹੋ, ਨੀਚੇ ਤੁਹਾਡੇ ਫਲੈਸ਼ ਆਂਦੀ ਹੋਊਗੀ ਆਰਡਰ ਆਨਲਾਈਨ ਦੀ। ਜੇ ਤੁਸੀਂ ਮੈਨੂੰ ਇੱਥੇ ਆ ਕੇ ਪਰਸਨਲੀ ਮਿਲਣਾ ਵੀ ਚਾਹੁੰਦੇ ਹੋ ਤਾਂ ਮੈਂ ਜਗਰਾਉਂ ਤੋਂ ਬਿਲੋਂਗ ਕਰਦਾ। ਜਗਰਾਉਂ ਦੇ ਨਾਲ ਹੀ ਨਾਨਕਸਰ ਗੁਰਦੁਆਰਾ ਸਾਹਿਬ ਹੈਗੇ, ਉਹਦੇ ਬਿਲਕੁਲ ਨਾਲ ਹੀ ਹੈਗਾ। ਸਾਡੀ ਫੈਕਟਰੀ ਉੱਥੇ ਲੋਕੇਟਡ ਹੈ। ਤੁਸੀਂ ਐਨੀ ਟਾਈਮ ਕਦੇ ਵੀ ਇੱਥੇ ਆ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸਾਨੂੰ ਆ ਕੇ ਦੇਖ ਸਕਦੇ ਹੋ, ਮਿਲ ਸਕਦੇ ਹੋ, ਦਵਾਈ ਲੈ ਵੀ ਸਕਦੇ ਹੋ।
ਅੱਛਾ, ਇੱਕ ਹੋਰ ਸਵਾਲ ਮੇਰਾ ਆਖਰੀ, ਤੁਹਾਨੂੰ ਮਿਲਣ ਲਈ ਕੋਈ ਪਰਚੀ ਤਾਂ ਨਹੀਂ ਕਟਾਉਣੀ ਪੈਂਦੀ?
ਨਹੀਂ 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 ਨਹੀਂ। ਜਿੰਨੇ ਵੀ ਸਾਡੇ ਕਿਤੇ ਵੀ ਸਾਡੇ ਸਰੋਤੇ ਹੈਗੇ ਆ ਜਾਂ ਕੋਈ ਵੀ ਪੇਸ਼ੈਂਟਸ ਹੈਗੇ ਆ, ਉਹ ਮੇਰੇ ਕੋਲ ਆਉਂਦੇ ਆ ਤੇ ਆ ਸਕਦੇ ਆ, ਮੋਸਟ welcome ਉਹਨਾਂ ਦਾ, ਤੇ ਕੋਈ ਪਰਚੀ ਕਿਸੇ ਤਰ੍ਹਾਂ ਦੀ ਕੋਈ ਪਰਚੀ ਨਹੀਂ
ਪਰਚੀਆਂ ਹੀ ਹੈ ਜੀ ਜਿਹੜੀਆਂ ਬੈਠੀਆਂ। ਜਦੋਂ ਇਹ ਸਾਨੂੰ ਕਹਿੰਦੇ ਆ ਵੀ ਯਾਰ ਮੇਰੀ ਸਰੀਰ ਠੀਕ ਹੋ ਗਈ, ਉਹ ਕਹਿੰਦਾ ਮੈਂ ਡੱਡੂ ਵਾਂਗੂ ਉੱਠਦਾ, ਉਹ ਕਹਿੰਦਾ ਮੈਂ ਬੈਠਕਾ ਵੀ ਮਾਰਦਾ। ਇਹ ਪਰਚੀਆਂ ਤੋਂ ਘੱਟ ਹੈ, ਇਹ ਪਰਚੀਆਂ ਹੀ ਆ ਸਾਡੇ ਲਈ। ਹੈਂ, ਇਹ ਚੀਜ਼ਾਂ ਤਾਂ ਸਾਨੂੰ ਹੋਰ ਪਾਵਰ ਦਿੰਦੀਆਂ ਵਾ ਵੀ ਅਸੀਂ ਇੱਕ ਹੋਰ ਕੋਈ ਜਿਵੇਂ ਮਤਲਬ ਕਿਸੇ ਦੀ ਹੋਰ ਵੀ ਪ੍ਰੋਬਲਮ ਹੈਗੀ, ਜਿਵੇਂ ਬਾਈ ਨੇ ਕਿਹਾ ਵਾ ਵੀ ਮੈਨੂੰ ਕੀ ਕਹਿੰਦੇ ਆ ਪਤਲਾ ਹੋਣਾ ਵਾ, ਉਹਦਾ ਵੀ ਸਾਰਾ ਇਹ ਸਾਨੂੰ ਪਾਵਰ ਦਿੰਦੀਆਂ ਇਹ ਚੀਜ਼ਾਂ ਇਹਨਾਂ ਦੀਆਂ, ਇਹ ਪਰਚੀਆਂ ਹੀ ਆ ਸਾਡੇ ਲਈ।
ਜੀ ਬਿਲਕੁਲ। ਸੋ ਇਹ ਸਟ੍ਰੀਮਲਾਈਨ ਫਾਰਮਾ ਦੇ ਤੁਹਾਨੂੰ ਅਸੀਂ ਮਰੀਜ਼ ਦਿਖਾਏ ਨੇ ਜੋ ਇਸ ਸਮੇਂ ਹੁਣ ਮਰੀਜ਼ ਨਹੀਂ ਨੇ, ਇਹ ਰਿਵਿਊ ਦੇ ਰਹੇ ਨੇ ਇਸ ਵੇਲੇ ਕਿ ਇਹ ਕਿਵੇਂ ਫਿਟ ਹੋ ਚੁੱਕੇ ਨੇ, ਠੀਕ ਹੋ ਚੁੱਕੇ ਨੇ। ਸੋ ਜੇਕਰ ਤੁਸੀਂ ਇਹਨਾਂ ਤੇ ਵਿਸ਼ਵਾਸ ਕਰਦੇ ਹੋ, ਕਿਉਂਕਿ ਇਸ ਚੀਜ਼ ਨੂੰ ਮੈਂ ਚਾਹਾਂਗੀ ਕਿ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇਕਰ ਕੋਈ ਦਰਦ ਦੇ ਨਾਲ ਇਸ ਸਮੇਂ ਘਰ ਬੈਠਾ ਕੁਰਲਾ ਰਿਹਾ ਹੈ, ਕਿਸੇ ਨੂੰ ਇਸ ਦਵਾਈ ਦੀ ਲੋੜ ਹੈ ਤੇ ਵੀਡੀਓ ਉਸ ਤੱਕ ਪਹੁੰਚ ਸਕੇ। ਸੋ ਜੇਕਰ ਤੁਸੀਂ ਘਰ ਬੈਠੇ ਵੀਡੀਓ ਨੂੰ ਸ਼ੇਅਰ ਕਰਦੇ ਹੋ ਤੇ ਇਹ ਵੀ ਇੱਕ ਪੁੰਨ ਦਾ ਕੰਮ ਹੈ।